ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਵਿਦੇਸ਼ ਦੀ ਧਰਤੀ ਦੇ ਉੱਤੇ ਜਾਣ ਦਾ ਕਰੇਜ਼ ਹੈ ਜਿਹੜਾ ਲਗਾਤਾਰ ਵਧਦਾ ਜਾ ਰਿਹਾ ਹੈ। ਉੱਥੇ ਜਿਹੜੀ ਪੰਜਾਬ ਸਰਕਾਰ ਹੈ, ਫਰਜ਼ੀ ਏਜੰਟਾਂ ਦੇ ਉੱਤੇ ਆਪਣਾ ਸ਼ਿਕੰਜਾ ਕੱਸਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਸਖਤ ਐਕਸ਼ਨ ਫਰਜ਼ੀ ਏਜੰਟਾਂ ਦੇ ਖਿਲਾਫ ਉਹ ਲੈ ਰਹੀ ਹੈ। ਪਰ ਦੱਸ ਦਈਏ ਕਿ ਇੱਕ ਮਾਮਲਾ ਸਾਹਮਣੇ ਹੈ ਜਿੱਥੇ ਇੱਕ ਔਰਤ ਏਜੰਟ ਦੇ ਨਾਲ ਮਿਲ ਕੇ 14 ਲੱਖ ਰੁਪਏ ਦੀ ਠੱਗੀ ਮਾਰ ਲੈਂਦੀ ਹੈ। ਦਰਅਸਲ ਮਾਮਲਾ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ। ਤਾਂ ਦੋ ਨੌਜਵਾਨ ਜਿਨ੍ਹਾਂ ਦੀ ਡੀਲ 15-15 ਲੱਖ ਦੇ ਵਿੱਚ ਹੁੰਦੀ ਹੈ, ਤਾਂ ਔਰਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਪਹਿਲਾਂ ਉਸ ਨੂੰ 7 ਲੱਖ ਦੇਣਾ ਹੋਏਗਾ, ਤਾਂ ਦੋਨਾਂ ਨੌਜਵਾਨਾਂ ਪਾਸੋਂ ਉਹ 7-7 ਲੱਖ ਐਡਵਾਂਸ ਦੇ ਵਿੱਚ ਲੈ ਲੈਂਦੀ ਹੈ। ਤਾਂ ਉਸ ਤੋਂ ਬਾਅਦ ਜਦੋਂ ਨੌਜਵਾਨਾਂ ਨੂੰ ਵੀਜ਼ੇ ਦਿੱਤੇ ਜਾਂਦੇ ਨੇ, ਵੀਜ਼ਿਆਂ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ, ਤਾਂ ਵੀਜ਼ੇ ਨੇ ਜਿਹੜੇ ਫਰਜ਼ੀ ਨਿਕਲਦੇ ਨੇ। ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦੀ ਜਿਹੜੀ NRI ਸਰਕਾਰ ਦੀ ਜਿਹੜੀ ਬਣਾਈ ਹੋਈ ਇੱਕ ਪਾਲਿਸੀ ਆ, ਉਸ ਦੇ ਤਹਿਤ ਕਮੇਟੀ ਜਾਂਦੀ ਹੈ ਤੇ ਉਸ ਔਰਤ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਉਸ ਦਾ ਸਾਥੀ ਏਜੰਟ ਫਰਾਰ ਦੱਸਿਆ ਜਾ ਰਿਹਾ ਹੈ। ਤਾਂ ਪੰਜਾਬ ਪੁਲਿਸ ਨੇ ਹੁਣ ਫਰਜ਼ੀ ਏਜੰਟਾਂ ਖਿਲਾਫ ਆਪਣਾ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਤੇ ਇੱਕ ਵਾਰ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਰਾਜ ਸਿੰਘ।
ਹਾਂਜੀ।
ਵਿਲੇਜ ਬਾਲਾ ਪਿੰਡੀ।
ਹਾਂਜੀ।
ਡਾਕਖਾਨਾ ਭਰਤਕਾਈ ਚੱਕ, ਥਾਣਾ ਬ੍ਰਹਮਪੁਰ, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ।
ਤੁਸੀਂ ਕਿੱਦਾਂ ਇਹਨਾਂ ਨੇ ਝਾਂਸੇ ਚ ਆ ਗਏ?
ਸਰ, ਮੇਰਾ ਲੜਕਾ ਜਿਹੜਾ ਸੀ, ਉੱਥੇ ਵਰਕਸ਼ਾਪ ਦੀ ਦੁਕਾਨ ਸੀਗਾ ਬ੍ਰਹਮਪੁਰ।
ਹਾਂਜੀ।
ਸੁੱਚਾ ਸਿੰਘ ਸਨ ਆਫ ਸ਼੍ਰੀ ਪੁਰਸ਼ੋਤਮ ਲਾਲ, ਆਪਣੇ ਵਾਸੀ ਮਰਾੜਾ ਤੋਂ।
ਹਾਂਜੀ।
ਉਹ ਸਾਡੇ ਕੋਲ ਕੰਮ ਕਰਾਉਣ ਵਾਸਤੇ ਆਉਂਦਾ ਸੀਗਾ।
ਹਾਂਜੀ।
ਮੇਰੇ ਲੜਕੇ ਨੇ ਉਹਨੂੰ ਕਿਹਾ ਕਿ ਮੈਂ ਯਾਰ ਕੋਈ ਏਜੰਟ ਦੱਸ ਮੈਨੂੰ ਕਿ ਮੈਂ ਬਾਹਰ ਜਾਣਾ ਹੈਗਾ।
ਹਾਂ।
ਤੇ ਉਹਨਾਂ ਨੇ, ਉਸ ਏਜੰਟ ਨੇ, ਸੁੱਚਾ ਸਿੰਘ ਨੇ ਮਤਲਬ ਇਹ ਬੀਬੀ ਨਾਲ ਮਤਲਬ ਮੁਲਾਕਾਤ ਕਰਾਈ।
ਹਾਂ।
ਤੇ ਉੱਥੋਂ ਅਸੀਂ ਫਿਰ ਵਿੱਚ ਫਸ ਗਏ।
ਕਿੰਨੇ ਪੈਸੇ ਪਾਏ ਇਹਨੂੰ ਫਿਰ?
ਸਰ, 8 ਲੱਖ 30 ਹਜ਼ਾਰ ਇੱਕ ਹੈ ਤੇ 7 ਲੱਖ 30 ਹਜ਼ਾਰ ਇੱਕ।
ਅੱਛਾ।
ਜਿਹਦੇ ਵਿੱਚੋਂ 1 ਲੱਖ ਰੁਪਈਆ ਸਾਨੂੰ ਆ ਗਿਆ।
ਦੋਨਾਂ ਨੂੰ ਆਇਆ ਕਿ ਇਕੱਲੇ ਨੂੰ ਆਇਆ, ਤੁਹਾਨੂੰ ਆਇਆ?
ਦੋਨਾਂ ਨੂੰ ਆਇਆ 50-50 ਹਜ਼ਾਰ।
ਤੁਸੀਂ ਕਿੰਨੇ ਪਾਏ ਸੀ?
7 ਲੱਖ 30 ਹਜ਼ਾਰ।
7 ਲੱਖ ਤੁਹਾਡਾ ਕੀ ਨਾਂ ਆ?
30 ਹਜ਼ਾਰ। ਮੇਰਾ ਨਾਮ ਪ੍ਰਭਾਤ ਰਾਜ ਹੈ।
ਪ੍ਰਭਾਤ ਰਾਜ ਆ।
ਹਾਂਜੀ।
ਤੇ ਕਿਹਦੇ ਵਾਸਤੇ ਪਾਈ, ਕਿੱਥੇ ਭੇਜਣਾ ਹੈ ਤੁਸੀਂ?
ਨਿਊਜ਼ੀਲੈਂਡ ਜਾਣ ਵਾਸਤੇ ਭੇਜੇ।
ਦੋਨਾਂ ਨੇ?
ਹਾਂਜੀ।
ਕਿੰਨੇ ਕਿੰਨੇ ਪੈਸੇ ਮੰਗੇ ਸੀ ਦੋਨਾਂ ਕੋਲੋਂ?
ਸਾਢੇ 14, 14 ਲੱਖ।
ਸਾਢੇ 14, 14 ਲੱਖ।
ਹਾਂਜੀ।
ਤੇ ਜਦੋਂ ਪੈਸੇ ਦੇ ਦਿੱਤੇ, ਉਸ ਤੋਂ ਬਾਅਦ ਕੀ ਦਿੱਤਾ ਤੁਹਾਨੂੰ ਇਹਨਾਂ ਨੇ?
ਇਹਨਾਂ ਨੇ ਉਹ ਨਕਲੀ ਉਹ ਕੱਢੇ, ਮਾਈ ਆਫਰ ਲੈਟਰ ਕੱਢ ਦਿੱਤੇ।
ਹਾਂ।
ਫਿਰ ਉਹ ਵੀਜ਼ੇ ਕੱਢ ਦਿੱਤੇ।
ਹਾਂ।
ਜਦੋਂ ਚੈੱਕ ਚੁੱਕ ਅਸੀਂ ਕਰਾਇਆ ਤਾਂ ਸਭ ਨਕਲੀ, ਡੁਪਲੀਕੇਟ ਹੀ।
ਡੁਪਲੀਕੇਟ।
ਡੁਪਲੀਕੇਟ ਆਇਆ ਸੀ। ਤਾਂ ਫਿਰ ਕਿੱਥੇ ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਅਸੀਂ ਇੱਥੇ ਕੀਤੀ ਆ ਆਪਣੇ NRI ਥਾਣੇ।
NRI ਥਾਣੇ। ਤੇ ਅੱਜ ਇਹਨਾਂ ਨੂੰ ਫੜਿਆ ਗਿਆ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਸਰ, ਸਾਡੇ ਕੋਈ ਨਾਲ ਕੋਈ ਵੈਰ ਨਹੀਂ ਹੈਗਾ।
ਹਾਂ।
ਸਾਡੇ ਪੈਸੇ ਦੇ ਦੇਣ ਤੇ ਗੱਲ ਮੁੱਕੀ ਸਾਰਾ ਜੀ।
ਅਜੇ ਤੱਕ ਪੈਸਾ ਕੋਈ ਨਹੀਂ ਦਿੱਤਾ ਗਿਆ?
ਸਿਰਫ 1 ਲੱਖ ਰੁਪਈਆ ਸਰ, 50-50 ਹਜ਼ਾਰ ਸਾਨੂੰ ਦੋਨਾਂ ਨਾਲ ਮਤਲਬ ਲੱਖ ਰੁਪਇਆ ਦਿੱਤਾ ਨਾ।
ਤੇ ਬੱਚਿਆਂ ਦੀ ਜ਼ਿੰਦਗੀ ਖਰਾਬ।
ਬੱਚਿਆਂ ਦੀ ਜ਼ਿੰਦਗੀ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਹੋਣ ਡਈ ਹੈ, ਸਾਰਿਆਂ ਦੀ ਖਰਾਬ ਹੁੰਦੀ ਹੈ ਤੇ ਸਾਡੇ ਬੱਚੇ ਥੋੜ੍ਹੀ ਹੈਗੇ।
ਹਾਂ ਹਾਂ।
ਪੂਰਾ ਇੰਡੀਆ ਲੱਗਾ ਹੋਇਆ।
ਲੈ ਕੇ ਪੈਸੇ, ਵਿਆਜੂ ਪੈਸੇ ਲੈ ਕੇ ਦਿੱਤੇ ਤੇ ਪੈਲੀਆਂ ਗਹਿਣੇ ਪਾ ਕੇ ਪੈਸੇ ਦਿੱਤੇ ਇਹਨਾਂ ਨੇ।
ਹਾਂ।
ਹਾਂਜੀ।
ਵਿਆਜੂ ਪੈਸੇ ਲੈ ਕੇ?
ਹਾਂਜੀ ਸਰ।
ਤਾਂ ਤੁਸੀਂ ਬਾਲਾ ਪਿੰਡੀ ਦੇ ਹੋ, ਤੁਸੀਂ ਕਿੱਥੋਂ ਦੇ ਹੋ?
ਇਹ ਵੀ ਬਾਲਾ ਪਿੰਡੀ ਦੇ।
ਤੁਸੀਂ ਦੋਨੇ ਬਾਲਾ ਪਿੰਡੀ ਦੇ।
ਬਾਲਾ ਪਿੰਡੀ।
ਸਾਲ 23 ਦੇ ਵਿੱਚ ਇਹਨਾਂ ਦੇ ਲੜਕੇ ਨੇ ਤਾਲਬ ਸਿੰਘ ਤੇ ਮੰਗਾ ਰਾਮ।
ਹਾਂਜੀ।
ਇਹਨਾਂ ਜਾਣਾ ਸੀ ਵਰਕ ਵੀਜ਼ੇ ਤੇ ਨਿਊਜ਼ੀਲੈਂਡ। ਇਹਦਾ ਇੱਕ ਜਿਹੜੀ ਦੋਸ਼ਣ ਅਸੀਂ ਹੁਣ ਗ੍ਰਿਫਤਾਰ ਕੀਤੀ ਹੈ, ਕਮਲ ਜੋਤੀ ਆ, ਪਤਨੀ ਬਲਦੇਵ ਰਾਜ, ਵਾਸੀ ਇਹਨਾਂ ਦੀ ਖੋਸਲਾ ਰਾਈਸ ਮਿਲ, ਰਾਜਪੁਰਾ ਸਰਨਾ, ਪਠਾਨਕੋਟ।
ਹਾਂਜੀ।
ਇਹਨੇ ਆਪਣੇ ਖਾਤੇ ਪ੍ਰਤੀ ਵਿਅਕਤੀ ਜਿਹੜਾ 14.5 ਲੱਖ ਰੁਪਈਆ ਨਾਲ ਕੀਤਾ ਸੀ ਵਿਦੇਸ਼ ਭੇਜਣ ਦਾ।
ਹਾਂਜੀ।
ਇਹਨਾਂ ਕਰੀਬ ਕਰੀਬ 14 ਲੱਖ 60 ਹਜ਼ਾਰ ਰੁਪਈਏ ਨੇ, ਕੁਝ 8 ਲੱਖ ਨੇ ਆਪਣੇ ਖਾਤੇ 'ਚ ਪਵਾ ਲਏ, ਕੁਝ ਨਗਦ ਪੈਸੇ ਲੈ ਲਏ ਤੇ ਇਹਨਾਂ ਨੂੰ ਜਾਲੀ ਡਾਕੂਮੈਂਟ ਦੇ ਦਿੱਤੇ ਇਹਨਾਂ ਨੂੰ ਵੀ ਤੁਹਾਡਾ ਵੀਜ਼ਾ ਲੱਗ ਗਿਆ, ਮੈਡੀਕਲ ਕਰਾਓ। ਜਦ ਕਿ ਜਦੋਂ ਇਹਨਾਂ ਚੈੱਕ ਕਰਵਾਇਆ ਤੇ ਕੋਈ ਵੀ ਇਹਨਾਂ ਦਾ ਵੀਜ਼ਾ ਨਹੀਂ ਲੱਗਾ। ਬਾਅਦ ਵਿੱਚ ਇਹਨਾਂ ਨੂੰ ਪਤਾ ਲੱਗਾ ਵੀ ਸਾਡੇ ਜਾਲੀ ਇਹਨਾਂ ਜਿਹੜੇ ਵੀਜ਼ੇ ਲਵਾਏ ਨੇ। ਉਸ ਤੋਂ ਬਾਅਦ ਇਹਨਾਂ ਨੂੰ ਪਾਸਪੋਰਟ ਤੇ ਵਾਪਸ ਕਰ ਦਿੱਤੇ, ਪਰ ਪੈਸੇ ਵਾਪਸ ਨਹੀਂ ਕੀਤੇ। ਜਦੋਂ ਪੜਤਾਲ ਤੋਂ ਬਾਅਦ ਸਾਡੇ ਰਜਿਸਟਰ ਮੁਕੱਦਮਾ ਹੋਇਆ ਸੀ 6/25, ਉਹਦੇ ਵਿੱਚ ਅੱਜ ਇਹਨੂੰ ਦੋਸ਼ਣ ਨੂੰ ਅਰੈਸਟ ਕੀਤਾ ਆਪਾਂ। ਤੇ ਮੇਨ ਦੋਸ਼ੀ ਜਿਹੜਾ ਜੇ ਉਹ ਭਗੌੜਾ ਵਾ, ਉਹਨੂੰ ਗ੍ਰਿਫਤਾਰ ਕਰਨਾ ਬਾਕੀ ਆ।
ਦੋ ਸਾਥੀ ਸੀ, ਦੂਸਰਾ ਸਾਥੀ ਕਿਹੜਾ ਇਹਦਾ?
ਉਹ ਗੁਰਜੀਤ ਸਿੰਘ ਜੀ ਕੋਈ ਆਪਣੇ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ ਆ।
ਇਹ ਉਹਨੂੰ ਭੇਜਦੀ ਸੀ ਅੱਗੇ?
ਇਹ ਅਗਾਂਹ ਉਹਨੂੰ ਪੈਸੇ ਟ੍ਰਾਂਸਫਰ ਕਰਦੀ ਸੀ ਆਪਣਾ ਕਮਿਸ਼ਨ ਲੈ ਕੇ, ਕੁਝ ਪੈਸੇ ਉਹਨੂੰ ਟ੍ਰਾਂਸਫਰ ਕਰਦੇ, ਕੁਝ ਆਪਣਾ ਕਮਿਸ਼ਨ ਰੱਖ ਲੈਂਦੀ।
ਜਿਹੜੇ ਆ ਇਹਦੇ ਵਿੱਚ ਜਿਨ੍ਹਾਂ ਨੇ ਪੈਸੇ ਦਿੱਤੇ ਆ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਬਾਲਾ ਪਿੰਡੀ ਪਿੰਡ ਆ ਜੀ ਇਹਨਾਂ ਦਾ, ਬ੍ਰਹਮਪੁਰ ਦੇ ਲਾਗੇ। ਇਹ ਉੱਥੋਂ ਦੇ ਨੇ, ਇਹਨਾਂ ਦੇ ਬੱਚਿਆਂ ਨੇ ਬਾਹਰ ਜਾਣਾ ਸੀ।
ਕਿੰਨੇ ਕਿੰਨੇ ਪੈਸੇ ਦਿੱਤੇ ਸਰ ਇਹਨਾਂ ਨੇ?
ਕਰੀਬ ਇਹਨਾਂ ਦੋਨਾਂ ਧਿਰਾਂ ਨੇ 14 ਲੱਖ 60 ਹਜ਼ਾਰ ਰੁਪਈਆ ਇਹਨਾਂ ਦੇ ਚੁੱਕੇ ਨੇ।
14 ਲੱਖ 60 ਹਜ਼ਾਰ ਰੁਪਈਆ, ਤੇ ਵਾਪਸ ਕੀਤਾ ਕੋਈ?
ਵਾਪਸ ਸ਼ਾਇਦ 1 ਲੱਖ ਰੁਪਈਆ ਇਹਨਾਂ ਨੂੰ ਕੀਤਾ, ਬਾਕੀ
15 ਲੱਖ 60 ਹਜ਼ਾਰ।
15 ਲੱਖ 60 ਹਜ਼ਾਰ।
15 ਲੱਖ 60 ਹਜ਼ਾਰ, ਇਹ ਲੱਖ ਰੁਪਈਆ ਦੇ ਦਿੱਤਾ, ਵਾਪਸ ਕਰ ਦਿੱਤਾ 14।
ਤੇ ਸਰ, ਕਿਹੜੀ ਕਿਹੜੀ ਧਾਰਾ ਲਾਈ ਹੈ ਇਹਨਾਂ ਦੇ ਉੱਪਰ?
ਇਹ ਲੱਗੀ ਹੈ ਜੀ 406, 420, 120 ਬੀ ਸਾਜ਼ਿਸ਼ ਤਹਿਤ ਤੇ 24 ਇਮੀਗ੍ਰੇਸ਼ਨ ਐਕਟ 1983।
ਇਹ ਮਹਿਲਾ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਜੀ?
ਇਹ ਉਹਦੇ ਘਰੋਂ ਹੀ ਕੀਤਾ ਜੀ, ਪਿੰਡੋਂ।
ਪਿੰਡੋਂ ਹੀ ਕੀਤਾ?
ਪਿੰਡ ਇਹਦਾ ਹੈਗਾ ਵਾ ਸਰਨਾ ਦੇ ਲਾਗੇ ਆ, ਰਾਜਪੁਰਾ।
ਇਹਦਾ ਹੁਣ ਜਾ ਰਹੇ ਹੋ ਜੀ ਕੋਰਟ 'ਚ ਲੈ ਕੇ?
ਹਾਂਜੀ, ਪੇਸ਼ ਕਰ ਰਹੇ ਹਾਂ ਜੀ। ਤੇ ਅਗਲੀ ਕਾਰਵਾਈ ਜੋ ਵੀ ਕਰਨੀ ਹੈ ਜੇ ਕਰਦੇ ਆਪਾਂ।
ਤੇ ਦੂਸਰੇ ਨੂੰ ਫੜਨ ਵਾਸਤੇ ਫਿਰ ਛਾਪੇਮਾਰੀ?
ਉਹਨੂੰ ਰੇਡ ਕੀਤੇ ਜਾ ਰਹੇ ਨੇ, ਅਜੇ ਗ੍ਰਿਫਤਾਰ ਕਰਨ ਨੂੰ ਬਾਕੀ ਆ ਤੇ ਬਾਕੀ ਉਹਦੇ ਕੋਲ ਖੁਲਾਸੇ ਹੋਣਗੇ ਵੀ ਹੋਰ ਵੀ ਕਿੰਨਾ ਲੋਕਾਂ ਨੇ ਇਹਨਾਂ ਠੱਗੀ ਮਾਰੀ ਹੈ। ਤੇ ਮੇਨ ਦੋਸ਼ੀ ਉਹ ਵਾ, ਇਹ ਉਹਦੀ ਸਹਿ ਦੋਸ਼ਣ ਹੀ ਦੀ ਨਾਲ ਰਲ ਕੇ ਕੰਮ ਕਰ ਰਹੇ।